ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸੰਗ ਦੇ ਗਿਆ ਤੇ ਅੱਜ ਚੱਲੇ ਜੀ ਅਸੀਂ।
ਅੱਜ ਲਈ ਸੰਧਾਰਾ ਦੇਣ ਦੀਦੀ ਹੁਣਾਂ ਨੂੰ ਤੇ ਰੋਟੀ ਵਗੈਰਾ ਖਾ ਲਈ ਸੀ, ਤਿਆਰ ਹੋ ਗਏ, ਸਾਰਾ ਕੁਝ ਰੈਡੀ ਆ। ਪੀਪੇ ਰੱਖ ਲਏ ਬਿਸਕੁਟਾਂ ਦੇ ਵਿੱਚ, ਕੱਪੜਿਆਂ ਵਾਲੇ ਲਿਫਾਫੇ ਅਸੀਂ ਫੜ ਲਏ ਜਿਹੜੇ ਉਹਨਾਂ ਨੂੰ ਦੇਣੇ ਆ। ਤੇ ਦੀਦੀ ਹੁਣਾਂ ਕੋਲ ਚੱਲੇ ਸੰਧਾਰਾ ਦੇਣ ਤੇ ਟਾਈਮ ਹੋ ਗਿਆ ਲਗਭਗ ਪੌਣੇ 8 ਦਾ।
ਪੌਣੇ ਅੱਠ ਹੋ ਗਏ ਹਾਂ 9 ਵਜੇ ਨੂੰ ਪਹੁੰਚ ਜਾਂਗੇ ਸੰਗਰੂਰ।
ਸੰਗਰੂਰ ਜਾ ਸੰਗਰੂਰ ਜਾਣਾ ਸੀ 9 ਵਜੇ ਪਹੁੰਚ ਜਾਣਾ। ਸਭ ਤੋਂ ਪਹਿਲਾਂ ਅਸੀਂ ਜਾਣਾ ਮੈਂ ਜਿਹੜੇ bassi family ਵਾਲੇ ਵਲੌਗ ਬਣਾਉਂਦੇ ਨੇ ਦੀਦੀ ਸੋਨੂ ਦੀਦੀ, ਉਹਨਾਂ ਕੋਲ ਜਾਣਾ ਸੀ, ਜਿਹਨਾਂ ਨੂੰ ਮਿਲਣ ਜਾਣਾ।
ਹੂੰ
ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਅੱਜ ਪਹਿਲਾਂ ਅਸੀਂ ਉਹਨਾਂ ਨੂੰ ਮਿਲਣਾ।
ਮਿਲਣ ਜਾ ਰਹੇ ਹਾਂ ਉਹਨਾਂ ਨੂੰ। ਚਲੋ ਠੀਕ ਹੈ ਜੀ।
ਓਕੇ ਜੀ, ਬਾਏ ਬਾਏ
ਬਾਏ ਬਾਏ। ਹਾਂਜੀ, ਚੱਲੇ ਹੋਏ ਹਾਂ ਜੀ ਅਸੀਂ, ਬਰਨਾਲੇ ਪਹੁੰਚਣ ਵਾਲੇ ਆ। ਹਾਂਜੀ, ਬਰਨਾਲੇ ਪਹੁੰਚ ਗਏ ਜੀ ਅਸੀਂ ਤੇ ਟਾਈਮ ਹੋ ਗਿਆ ਜੀ 8:40 ਮਿੰਟ। ਟਾਈਮ ਲੱਗਣਾ ਹੈਗਾ ਸਾਨੂੰ, ਛੇਤੀ ਪਹੁੰਚ ਜਾਂਗੇ ਅਸੀਂ, ਬਸ 25 ਕੁ ਮਿੰਟ ਚ ਪਹੁੰਚ ਜਾਂਗੇ ਸੰਗਰੂਰ ਇੱਥੋਂ। ਫਿਰ 9:10 ਮਿੰਟ ਤੱਕ ਹਾਰਟ ਲਈ ਪਹੁੰਚ ਜਾਣਾ। ਹਾਂਜੀ, ਧਨੌਲੇ ਆ ਗਏ ਜੀ ਅਸੀਂ ਤੇ ਇੱਥੇ ਆ ਦੀਪਕ ਢਾਬਾ ਦਾ ਸਾਰਿਆਂ ਨੂੰ ਇੱਥੇ ਪਤਾ ਹੀ ਹੋਊਗਾ ਜਿਹੜੇ ਨੇੜੇ ਤੇੜੇ ਦੇ ਆ ਜਾਂ ਲੰਘਦੇ ਕਰਦੇ ਇੱਥੋਂ ਦੇ, ਪਰ ਉਹ ਸਾਈਡ ਤੇ ਰਹਿੰਦਾ, ਸਿਟੀ ਵੱਲ ਦੀ ਜਾਣਾ ਪੈਂਦਾ ਤੇ ਜਾਂ ਫਿਰ ਪੁਲ ਦੇ ਥੱਲੋਂ ਘੁੰਮ ਕੇ ਜਾਣਾ ਪੈਂਦਾ। ਹੁਣ ਤਾਂ ਜਦੋਂ ਦਾ ਤਕਰੀਬਨ ਬਾਈਪਾਸ ਬਣਿਆ ਜਾ ਹੀ ਨਹੀਂ ਹੋਇਆ, ਇੱਕ ਅੱਧੀ ਵਾਰ ਸ਼ਾਇਦ ਅਸੀਂ ਗਏ ਆ। ਤੇ ਉੱਥੇ ਪਹਿਲਾਂ ਚਾਹ ਵਗੈਰਾ ਜ਼ਰੂਰ ਪੀ ਕੇ ਆਉਂਦੇ ਹੁੰਦੇ ਸੀ ਅਸੀਂ ਜੇ ਲੰਘਦੇ ਕਰਦੇ। ਹਾਂਜੀ, ਪਿੰਡ ਆਉਣ ਵਾਲਾ ਜੀ ਆਪਣੇ ਬਹਾਦਰਪੁਰ, ਬੜਬਰ ਲੰਘ ਕੇ ਮਸਤਾਨਾ ਸਾਹਿਬ ਤੋਂ ਪਹਿਲਾਂ ਇਹ। ਤੇ ਇੱਥੇ ਮੈਂ 10th ਕੀਤੀ ਹੋਈ ਹੈਗੀ ਤੇ ਇੱਥੇ ਬਹੁਤ ਨਹਾਉਂਦੇ ਹੁੰਦੇ ਸੀ ਸੂਏ 'ਚ ਅਸੀਂ ਉਦੋਂ।
ਥੋੜਾ ਤਕਰੀਬਨ ਹਰ ਵੀਡੀਓ 10th ਕੀਤੀ ਵਾਲਾ ਸਕੂਲ ਮਿਲੂਗਾ।
ਹਰੇਕ, ਪਰ ਇਹ ਹੁਣ ਜਗ੍ਹਾ ਲੰਘੇ ਲੰਘਦੇ ਨਾ ਇੱਥੋਂ ਦੀ ਕੋਈ ਗੱਡੀ ਨਹੀਂ ਜਾਂਦੀ ਹੈਗੀ।
ਇੱਥੋਂ ਲੰਘਣਾ ਇੱਥੋਂ ਲੰਘਣਾ ਹੈ ਪਿੰਡ ਵੀ ਦਿਖਾਉਣਾ, ਮੈਂ ਇੱਥੇ 10th ਕੀਤੀ ਉਹ ਵੀ ਹਮੇਸ਼ਾ ਦੱਸਣਾ ਹੀ ਦੱਸਣਾ ਹਰੇਕ ਵੀਡੀਓ ਦੱਸੀ ਇਹਨਾਂ ਨੂੰ ਉਹ ਵੀ ਹੁਣ ਸੁਣ ਸੁਣ ਕੇ ਉਹਨਾਂ ਦੇ ਕੰਨ ਪੱਕ ਗਏ ਹੋਣੇ।
ਹਾਂ ਉਹਦਾ ਦਿਖਾਉਣਾ ਸਾਰਾ ਕੁਝ ਦਿਖਾਉਣਾ, ਵਾਰ-ਵਾਰ ਦਿਖਾਉਂਗੇ ਤਾਂ ਮੈਂ ਜਿੰਨੀ ਵਾਰ ਲੰਘੂ ਹੋਰ ਨਹੀਂ ਨਹੀਂ।
ਇਹ 10th ਕੀਤੀ ਆ।
ਤੇ ਬਹੁਤ ਨਹਾਉਂਦੇ ਹੁੰਦੇ ਸੀ ਅਸੀਂ ਛੁੱਟੀ ਤੋਂ ਬਾਅਦ ਇੱਥੇ, ਕਿਉਂਕਿ ਇੱਥੇ ਸਾਨੂੰ ਬੱਸ ਮਿਲਦੀ ਹੁੰਦੀ ਸੀਗੀ ਤੇ ਇੱਥੇ ਅਸੀਂ ਨਹਾ ਕੇ ਫੇਰ ਬੱਸ ਫੜ ਕੇ ਜਾਣਾ ਤੇ ਉਸ ਤੋਂ ਬਾਅਦ ਅੱਗੇ ਅਸੀਂ ਅਹ, ਮਸਤੂਆਣਾ ਸਾਹਿਬ ਲੰਗਰ ਵੀ ਛੱਕ ਕੇ ਜਾਂਦੇ ਹੁੰਦੇ ਸੀ।
ਹਟ ਜਾ ਨਿਆਣਾ ਸਾਰਾ ਵੀਡੀਓ 'ਚ ਕੈਦ ਹੋ ਰਿਹਾ।
ਕਈ ਵਾਰ ਅਸੀਂ ਉੱਥੇ ਰੁਕ ਜਾਣਾ, ਬੱਸ ਰੁਕਦੀ ਹੁੰਦੀ ਸੀ ਉੱਥੇ ਪੱਕਾ। ਕਿਰਾਏ ਹੋਣੇ ਨਾ ਹੋਣੇ, ਬਸ ਅਸੀਂ ਚੜ ਜਾਣਾ ਸਾਡੇ ਬੱਸਾਂ 'ਚ, ਟਰੈਕਟਰ ਨਾਲ ਹੀ ਗਏ ਨਾ, ਕੋਈ ਨਹੀਂ ਬਾਈ ਲੈ ਚੱਲ। ਉਹ ਟਾਈਮ ਵੀ ਸੀਗੇ। ਤੇ ਆ ਆ ਗਿਆ ਬਹਾਦਰਪੁਰ ਅੱਡਾ ਆ ਗਿਆ। ਇੱਥੇ ਸੂਆ, ਅੱਡੇ ਦੇ ਉੱਤੇ ਹੀ ਸੂਆ। ਹੁਣ ਤਾਂ ਪਤਾ ਨਹੀਂ ਪਾਣੀ ਸਾਫ਼ ਆ ਕਿ ਨਹੀਂ, ਪਹਿਲਾਂ ਬਹੁਤ ਜ਼ਿਆਦਾ ਸਾਫ਼ ਪਾਣੀ ਹੁੰਦਾ ਸੀ ਇੱਥੇ ਦਾ। ਵੀ ਐਂ ਵੀ ਸਿੱਕਾ ਵੀ ਡਿੱਗ- ਡਿੱਗਦਾ ਸੀ ਨਾ ਥੱਲੇ, ਚਮਕਦਾ ਹੁੰਦਾ ਸੀ ਸਿੱਕਾ ਪਿਆ। ਰੇਤਾ ਕੱਢ ਕੇ ਲਿਆਉਂਦੇ ਹੁੰਦੇ ਸੀ, ਥੱਲੇ ਰੇਤਾ ਹੁੰਦਾ ਸੀਗਾ। ਆਹ ਸੂਆ ਇੱਧਰਲੇ ਪਾਸੇ ਸਾਈਡ ਤੇ ਦੇਖੋ, ਆਹ ਪੁਲੀ ਬਣ ਗਈ ਹੁਣ ਤਾਂ। ਆਹ ਸੂਆ ਚੱਲਦਾ, ਹੁਣ ਤਾਂ ਕੁਝ ਨਹੀਂ ਹੈਗਾ, ਪਾਣੀ ਸਾਫ਼ ਹੀ ਨਹੀਂ ਹੈਗਾ। ਹਾਂਜੀ, ਸੰਗਰੂਰ ਪਹੁੰਚ ਗਏ ਅਸੀਂ ਪੁਲਿਸ ਲਾਈਨ ਕੋਲੇ। ਹੁਣ ਚੱਲੇ ਆਂ bassi family ਵਾਲੀ ਸੋਨੂੰ ਭੈਣ ਦੇ ਘਰੇ, ਇੱਥੋਂ ਨੇੜੇ ਹੀ ਆ ਬਸ, ਜਾ ਰਹੇ ਹਾਂ ਅਸੀਂ ਉਧਰ ਨੂੰ ਹੁਣ।
ਇੱਧਰ ਨੂੰ ਮੁੜਨਾ ਮੇਰੇ ਹਿਸਾਬ ਨਾਲ ਤਾਂ।
ਆ ਤਾਂ ਹੈ ਕੋਠੀ।
ਇੱਧਰ ਤਾਂ ਹੈ ਨਹੀਂ।
ਆਹ ਤਾਂ ਹੈ ਕੋਠੀ।
ਕਿਹੜੀ?
ਆਹੀ ਤਾਂ ਹੈ।
ਕਿੱਧਰ? ਉਹ ਕੋਠੀ ਆ।
ਆਹ ਪਿੱਛੇ ਵਾਲੀ ਹੈ ਕੋਠੀ।
ਨਹੀਂ।
ਹਾਂ ਗੱਡੀ ਸਾਈਡ ਤੇ ਲਾਉਣੀ ਪੈਣੀ ਆਪਾਂ ਨੂੰ।
ਨਹੀਂ ਲਾਉਣੀ ਪੈਣੀ ਠੀਕ ਆ।
ਹੈਂ? ਘਰੇ ਪਹੁੰਚ ਗਏ ਵੀਰ ਜੀ ਉੱਪਰ ਆ ਗਏ ਸੀਗੇ। ਬੈਲ ਅਸੀਂ ਵਜਾਤੀ ਉੱਪਰ ਵਾਲੀ ਉਹਨਾਂ ਦੀ। ਗੱਡੀ ਥੋੜੀ ਸਾਈਡ ਤੇ ਕਰ ਦੇਣਾ ਮੈਂ।
ਫੇਰ ਕਰ ਦਾਂਗੇ ਨਹੀਂ ਹੈਗੀ ਜਗ੍ਹਾ।
ਲੋਕ ਕਰ ਦਿੰਦਾ।
ਤੂੰ ਕੀ ਕਰਦਾ ਓਏ? ਹੈ? ਫਟਕਾਈ ਠੀਕ ਕਰੀ ਜਾਂਦਾ।
ਫੜੋ ਬਾਹਰ ਅੰਦਰ ਜਾ ਕੇ ਪੌੜੀਆਂ ਬਾਹਰ ਪੌੜੀਆਂ ਅੰਦਰ ਜਾ ਕੇ ਹੋਣਗੇ ਅੰਦਰ ਵੀ ਹੋਣਗੇ ਅੰਦਰ ਵੀ ਹੋਣਗੇ।
ਇੱਧਰ ਦੀ ਆ। ਹੈ? ਜਿੰਨੇ ਅੱਜ ਲੱਗ ਰਿਹਾ।
ਅੱਛਾ ਵੀਡੀਓ 'ਚ ਮੈਂ ਲੰਮੀ ਲੱਗਦੀ?
ਕਿਉਂਕਿ ਪੂਰੇ ਆਪਾਂ ਦੇਖਦੇ ਨਹੀਂ ਹੈਗੇ ਦੂਰੋਂ ਦੇਖਦੇ ਨਾ।
ਹਾਂ ਮੈਨੂੰ ਆ ਛੋਟੇ ਲੱਗਣ ਡੇ ਮੈਨੂੰ ਉੱਥੇ ਵੱਡੇ ਲੱਗਦੇ ਹਨ ਵੀਡੀਓ 'ਚ।
ਹਾਂਜੀ।
ਆਈ।
ਹਾਂਜੀ ਅਸੀਂ ਆ ਗਏ ਸੀਗੇ ਦੀਦੀ ਹੁਣਾਂ ਕੋਲੇ bassi family ਜਿਨ੍ਹਾਂ ਦਾ ਚੈਨਲ ਆ ਸੋਨੂ ਦੀਦੀ।
ਹਾਂਜੀ।
ਤੇ ਦੀਦੀ ਸਾਡੇ ਆਉਣ ਤੇ ਖੇਚਲ ਕਾਫੀ ਕਰ ਗਏ ਗਰਮੀ ਇੰਨੀ ਆ।
ਨਹੀਂ ਨਹੀਂ ਖੇਚਲ ਨਹੀਂ ਮੈਂ ਦੇਖੋ ਇਹਨਾਂ ਨੂੰ ਰਾਤ ਫੋਨ ਕਰਕੇ ਕਿਹਾ ਮੈਂ ਕਿਹਾ ਬ੍ਰੇਕਫਾਸਟ ਕੀ ਬਣਾਵਾਂ? ਇਹ ਕਹਿੰਦੇ ਬ੍ਰੇਕਫਾਸਟ ਨਹੀਂ ਕਰਨਾ ਤੇ ਮੈਂ ਕਿਹਾ ਚਲੋ ਅੱਜ ਫਿਰ ਬ੍ਰੇਕਫਾਸਟ ਆਹੀ ਹੋ ਜਾਏਗਾ ਤੇ ਅਸੀਂ ਵੀ ਨਹੀਂ ਖਾਧਾ ਤੁਹਾਡੇ ਬਹਾਨੇ ਨਾਲ ਅਸੀਂ ਖਾ ਲਾਂਗੇ।
ਅੱਛਾ ਜੀ। ਨਹੀਂ ਐ ਤਾਂ ਗਰਮੀ ਬਹੁਤ ਜ਼ਿਆਦੇ ਆ।
ਆ ਜਾਓ ਤੁਸੀਂ ਨਹੀਂ ਨਹੀਂ ਗਰਮੀ ਤਾਂ ਗਰਮੀ ਹੁਣ ਰੋਟੀ ਵੀ ਤਾਂ ਖਾਣੇ ਹੀ ਆ ਪਕਾ ਕੇ।
ਅਸੀਂ ਵੀ ਖੇਚਲ ਨਹੀਂ ਦੇਣੀ ਹੈਗੀ ਕੋਈ।
ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਖੇਚਲ ਵਾਲੀ ਜਦੋਂ ਆਪਣਾ ਭੈਣ ਭਰਾ ਆਇਆ ਹੋਵੇ ਫਿਰ ਖੇਚਲ ਵਾਲੀ ਥੋੜੀ ਕੋਈ ਗੱਲ ਹੁੰਦੀ ਹੈ।
ਸਹੀ ਗੱਲ ਆ ਹਾਂਜੀ।
ਕਿਹੜਾ ਭੈਣ ਭਾਈ ਰੋਜ਼ ਆਉਂਦਾ ਮਸਾਂ ਟਾਈਮ ਲੱਗਦਾ ਅੱਜ ਕੱਲ ਦੇ ਬਿਜ਼ੀ ਟਾਈਮ 'ਚੋਂ।
ਹਾਂਜੀ।
ਕੜਾਹੀ ਸਾਡੀ ਤੇ ਨਾ ਜਾਇਓ।
ਜੀ ਘਰ ਘਰ ਪਈਆਂ ਨੇ ਇਹ ਜੀ ਸਾਡੇ ਕੋਲ ਵੀ ਰੱਖੀ ਹੋਈ ਹੈ ਕੜਾਹੀ ਜੀ।
ਨਹੀਂ ਵਿੱਚ ਨਾ ਸ਼ਿਕਸ਼ਾ ਦੇਣ ਵਾਲੇ ਬੜੇ ਭੈਣ ਭਰਾ ਆ ਜਾਂਦੇ ਨੇ ਕੜਾਹੀ ਚੇਂਜ ਕਰ ਲਓ ਫਲਾਣਾ ਕਰ ਲਓ ਹਨਾ ਇਹ ਸਪੈਸ਼ਲ ਤੜਕੇ ਜਾਂ ਪਕੌੜਿਆਂ ਵਾਸਤੇ ਕੜ੍ਹੀ ਪਕੌੜੇ ਵਾਸਤੇ ਰੱਖੀ ਹੋਈ ਹੈ ਤੇ ਸੜ ਜਾਂਦੀਆਂ ਨੇ ਤਾਂ ਕਰਕੇ।
ਸਹੀ ਗੱਲ ਆ। ਹਾਂਜੀ ਹਾਂਜੀ ਵਧੀਆ ਰਹਿੰਦੀ ਆ। ਸੋਹਣੀ ਆ ਵੀ ਛੋਟੀ ਜੀ।
ਇੱਕ ਨਾ ਮੈਂ ਅਸੀਂ ਜਦੋਂ ਆਏ ਸੀ ਨਾ ਤੇ ਉਰੇ ਜ਼ਿਆਦਾ ਸਮਾਨ ਨਹੀਂ ਹਾਂ ਲਿਆਏ ਅਸੀਂ ਕਿਹਾ ਕਿ ਥੋੜੇ ਟਾਈਮ ਲਈ ਆਏ ਆ ਤੇ ਹੁਣ ਆਏ ਆ ਇਹੋ ਜਿਹੇ ਤੇ ਪਿੰਡ ਹੀ ਸਮਾਨ ਪਿਆ ਫਿਰ ਘੋਲ ਹੀ ਕਰ ਹਾਂ ਘੋਲ ਹੀ ਕਰ ਛੱਡੀ ਏ।
ਹਾਂਜੀ। ਜੀ ਅਸੀਂ ਵੀ ਕਾਫੀ ਸਮਾਨ ਉੱਥੇ ਲੈ ਕੇ ਨਹੀਂ ਗਏ ਸਾਡਾ ਇੱਥੇ ਘਰੇ ਹੀ ਪਿਆ ਪੈਂਦੀ। ਉਸ ਵੀ ਕੀ ਉੱਥੇ ਛੋਟੇ ਛੋਟੇ ਤੇ ਕਮਰੇ ਆ ਵੀ ਕੀ ਕਰਨਾ ਇੰਨਾ ਸਮਾਨ।
ਹਾਂ ਉਹੀ ਹੈ ਨਾ। ਬੱਚਿਆਂ ਦਾ ਦਿਲ ਨਹੀਂ ਲੱਗ ਰਿਹਾ। ਕਿੱਥੇ ਗਏ ਨੇ?
ਲੈ ਗਏ ਹੋਣੇ।
ਬਾਹਰ ਘੁੰਮ ਲਓ ਵਿਹੜੇ 'ਚ ਦੇਖੋ ਮੌਸਮ ਠੰਡਾ ਹੋ ਰਿਹਾ।
ਅੱਜ ਦੀਦੀ ਹੁਣਾਂ ਕੋਲੇ ਅਸੀਂ ਮਿਲਣ ਆਏ ਆ। ਮੇਰਾ ਤਾਂ ਬਹੁਤ ਮਨ ਖੁਸ਼ ਹੋ ਗਿਆ ਇਹਨਾਂ ਨੂੰ ਮਿਲ ਕੇ।
ਹਾਂ ਮਿਲਣ ਨਹੀਂ ਆਏ ਸੰਧਾਰਾ ਦੇਣ ਆਏ ਮੇਨ ਕੰਮ ਇਹ ਸੀ।
ਸੰਧਾਰਾ ਦੇਣ ਆਏ ਆ ਅਸੀਂ ਦੀਦੀ ਨੂੰ ਆਪਣਿਆਂ ਨੂੰ।
ਮਿਲਦੇ ਤਾਂ ਅਸੀਂ ਰੋਜ਼ ਹੀ ਆ ਫੋਨ ਤੇ।
ਤੇ ਸਹੀ ਗੱਲ ਆ ਹਾਂਜੀ। ਫੋਨ ਤੇ ਸਾਡੀ ਗੱਲਬਾਤ ਹੋ ਜਾਂਦੀ ਆ।
ਹਾਂ।
ਸਾਨੂੰ ਬਹੁਤ ਵਧੀਆ ਲੱਗਿਆ ਦੀਦੀ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਹਜੇ ਅਮ ਅਮਰਜੀਤ ਮਾਸੀ ਜੀ ਨਹੀਂ ਆਏ।
ਉਹ ਹਜੇ ਕਹਿੰਦੇ ਸੀ ਮੈਂ ਜਾਣਾ ਮੈਂ ਜਾਣਾ ਕੱਲ ਆ ਵੀ ਗਏ ਸਾਡੇ ਕਰਕੇ।
ਹਾਂ।
ਜਾਣ ਵਾਸਤੇ ਕੱਲ੍ਹ ਆ ਗਏ ਸੀ ਮੇਰੇ ਪੇਕੇ ਉਹ।
ਤੇ ਫਿਰ ਮੈਂ ਡੀਕਦੀ ਹਾਂ ਮੈਂ ਵੀਡੀਓ ਦੇਖੀ ਮੈਂ ਕਿਹਾ ਆਉਣਗੇ ਮੈਂ ਕਿਹਾ ਪੱਕਾ।
ਹਾਂਜੀ।
ਤੇ ਮੈਂ ਡੀਕਦੀ ਮੈਂ ਦੇਖਿਆ ਮੈਂ ਕਿਹਾ ਇਕੱਲੇ ਹੀ ਆ ਗਏ ਨੇ ਮੈਂ ਕਿਹਾ ਆਏ ਨਹੀਂ ਹੈਗੇ।
ਫਿਰ ਉਹਨਾਂ ਦਾ ਫੋਨ ਆ ਗਿਆ ਕਿਸੇ ਦਾ ਜ਼ਰੂਰੀ ਕੰਮ ਪੈ ਗਿਆ ਉਹਨਾਂ ਨੂੰ।
ਅੱਛਾ। ਚਲੋ ਕੋਈ ਨਾ ਨੈਕਸਟ ਟਾਈਮ ਸਹੀ।
ਕਹਿੰਦੇ ਮੈਂ ਫੇਰ ਜਾਊਂਗੀ ਨਾਲੇ ਅਮਨ ਨੂੰ ਮਿਲ ਕੇ ਆਉਂਗੀ।
ਹਾਂ ਨਹੀਂ ਹੁਣ ਆਪਾਂ ਪਿੰਡ ਹੀ ਚੱਲਾਂਗੇ ਪਿੰਡ ਆਇਓ। ਹੁਣ ਪਿੰਡ ਚੱਲਾਂਗੇ ਹਨਾ ਟਾਈਮ ਕੱਢ ਕੇ ਹਾਂ ਨਾਲ ਲੈ ਆਇਓ।
ਹਾਂਜੀ ਸਹੀ ਗੱਲ ਆ ਹਾਂਜੀ। ਫਿਰ ਮਾਸੀ ਨੂੰ ਲਿਆਵਾਂਗੇ।
ਮਾਸੀ ਜੀ ਉੱਥੇ ਨਾਲ ਹੀ ਨੇ ਹੈ ਥੋੜੀ ਦੂਰ ਨੇ ਤੁਹਾਡੇ ਪੇਕਿਆਂ ਤੋਂ?
ਸਾਡੇ ਹਾਂਜੀ 20 ਕੁ ਮਿੰਟ ਲੱਗਦੇ ਨੇ।
ਅੱਛਾ ਵੀਹ ਮਿੰਟ ਬਸ ਫਿਰ ਨਾਲ ਹੀ ਨੇ।
ਹਾਂਜੀ।
ਉਹਨਾਂ ਨੂੰ ਵੀ ਮੈਂ ਹੀ ਕਿਹਾ ਸੀ ਮੈਂ ਤੁਸੀਂ ਉਹਨਾਂ ਦੀ ਵੀਡੀਓ ਦੇਖਿਆ ਕਰੋ।
ਹਾਂ ਮੈਨੂੰ
ਹੁਣ ਕੋਈ ਨਹੀਂ ਛੱਡਦੇ ਹੈਗੇ ਤੁਹਾਡੀ।
WhatsApp ਤੇ ਮੈਸੇਜ ਆਇਆ ਜਿਹੜਾ ਆਪਣਾ ਸੂਟਾਂ ਦਾ ਕੰਮ ਸ਼ੁਰੂ ਕੀਤਾ ਸੀ ਉੱਥੇ ਮੈਸੇਜ ਆਇਆ ਸੀ।
ਹਾਂਜੀ। ਹਾਂਜੀ ਹਾਂਜੀ। ਅੱਛਾ ਭਾਜੀ ਨੇ ਲੈਣਾ ਹੋਊ
ਵੀਡੀਓ ਹਾਂ ਇੱਕ ਮਿੰਟ ਚਾਹੀਦਾ ਤੇ ਉਹ ਆਇਆ ਹੋਊਗਾ।
ਗਰਮੀ ਗਰਮੀ ਨੂੰ ਮਾਰਦੀ
ਦੀ ਗਰਮੀ ਆ ਕਿ ਪਈ ਵੀ ਬਹੁਤ ਜ਼ਿਆਦੇ ਆ ਨਾ।
ਹਾਏ ਇਸ ਵਾਰ ਤਾਂ ਮਾਰਚ ਸ਼ੁਰੂ ਹੋ ਗਈ ਗਰਮੀ ਮਾਰਚ ਹੀ ਸਟਾਰਟ ਹੋ ਗਈ ਗਰਮੀ।
ਸਹੀ ਗੱਲ ਆ। ਨਹਾ ਨਹਾ ਕੇ ਆ ਜਾਓ ਕੱਪੜੇ ਪਾਉਂਦੇ ਪਾਉਂਦੇ ਮੁੜ ਕੇ ਆ ਜਾਂਦਾ।
ਹਾਂ ਬਸ ਬਸ। ਮੇਰੀ ਆਦਤ ਮੈਂ ਨਾ ਸਵੇਰੇ ਹੀ ਉੱਠ ਪੈਣਾ ਤੜਕੇ ਮੇਰੀ ਚਾਹੇ ਛੁੱਟੀ ਹੋਵੇ ਚਾਹੇ ਨਾ ਹੋਵੇ ਮੇਰੀ 5 5:30 ਅੱਖ ਖੁੱਲ ਜਾਂਦੀ ਹੈ।
ਹਾਂਜੀ।
ਤੇ ਨਹਾ ਲੂੰਗੀ ਕੰਮ ਕਰਕੇ ਫੇਰ ਦੁਬਾਰਾ ਫੇਰ ਨਹਾ ਲੂੰਗੀ।
ਫਿਰ ਹਾਂਜੀ। ਫਿਰ ਫਿਰ ਗਰਮੀ ਆ ਜਾਂਦੀ ਆ।
ਹਾਂ ਫੇਰ ਗਰਮੀ ਆ ਜਾਂਦੀ ਹੈ।
ਤੇ ਸਿਮਰਨ ਜੀ ਲੱਗਿਆ ਹੋਇਆ?
ਸਿਮਰਨ ਦਾ ਜੀ ਲੱਗਿਆ ਵਧੀਆ। ਸਿਮਰਨ ਜਿਹੜੀਆਂ ਫਰੈਂਡ ਮਿਲੀਆਂ ਨੇ ਨਾਲ ਵਧੀਆ ਨੇ ਕੁੜੀਆਂ। ਸਿਮਰਨ ਤੋਂ ਵੱਡੀ ਏਜ ਦੀਆਂ ਨੇ ਚਲੋ ਵਧੀਆ ਕੁਝ ਸਿੱਖਣ ਨੂੰ ਵੀ ਮਿਲਦਾ ਹਨਾ ਉਹਨਾਂ ਕੋਲੋਂ ਤੇ ਵਧੀਆ ਨੇ ਕੁੜੀਆਂ।
ਹਾਂਜੀ ਹਾਂਜੀ। ਨਹੀਂ ਇਹਦਾ ਸੁਭਾਅ ਵਧੀਆ ਸੀਗਾ।
ਹਾਂ।
ਫਿਰ ਉਹੋ ਜਿਹੇ ਮਿਲ ਵੀ ਜਾਂਦੇ ਆ।
ਕੁੜੀਆਂ ਨਾਲ ਜਾਂਦੀਆਂ ਵਧੀਆ ਹਾਂ ਹੁਣ ਵੀ ਹੁਣ ਵੀ ਵੇਖ ਲਓ ਮੈਂ ਹਾਂ ਚੈਨਲ ਬਣਾ ਲਿਆ ਤੇ ਕਹਿ ਦੇਣੀ ਵੀਡੀਓ ਪਾ ਦਿਓ ਵੀਡੀਓ ਬਣਾ ਕੇ ਮੈਨੂੰ ਭੇਜ ਦਿੰਦੀ ਕਿ ਤੁਸੀਂ ਪਾ ਦਿਓ।
ਸੰਗਦੀ ਬਹੁਤ ਸੀ ਨਾ ਬਲੌਗ ਚ ਆਉਣ ਤੋਂ। ਜਦੋਂ ਕੈਮਰਾ ਕਰਦੇ ਸੀ ਮੂੰਹ ਪਰੇ ਨੂੰ ਕਰ ਲੈਂਦੀ ਸੀ। ਹਾਂਜੀ।
ਮੈਂ ਕਿਹਾ ਤੂੰ ਬਣਾ ਪਾ ਦਿਆ ਕਰ ਨਹੀਂ ਮੰਮਾ ਮੈਨੂੰ ਸੰਗ ਲੱਗਦੀ ਹੈ।
ਮਾਮੇ ਕੋਲ ਗਈ ਸੀ ਆ ਗਈ ਉੱਥੋਂ?
ਹਾਂਜੀ ਹਾਂਜੀ ਇੱਕ ਇੱਕ ਵੀਕ ਵਾਸਤੇ ਗਈ ਸੀ। ਅੱਛਾ ਛੁੱਟੀਆਂ ਸੀ ਨਾ ਕਾਲਜ।
ਹਾਂਜੀ ਭੈਣ ਨੇ ਢੇਰ ਲਾਤਾ ਖਾਣ ਪੀਣ ਦੇ ਸਮਾਨ ਦਾ ਇੰਨਾ ਖਾ ਨਹੀਂ ਹੋਣਾ ਹੈਗਾ ਸਾਡੇ ਤੋਂ।
ਕੋਈ ਢੇਰ ਨਹੀਂ ਲਾਇਆ ਅਜੇ ਤਾਂ ਕੁਝ ਕਮੀਆਂ ਰਹਿ ਗਈਆਂ।
ਹਾਂਜੀ ਉਹ ਦੇਖੋ ਤਾਂ ਸਹੀ ਦੇਖੋ ਆਹ ਦੇਖੋ।
ਨਹੀਂ ਨਹੀਂ ਕੋਈ ਢੇਰ ਨਹੀਂ ਲਾਇਆ। ਤੁਸੀਂ ਉੱਤੇ ਆਓ ਤੇ ਆਰਾਮ ਨਾਲ ਬੈਠੋ। ਇਹ ਟੇ- ਇਹ ਟੇਬਲ ਹੈ ਸਾਡਾ ਕਿਉਂਕਿ ਅਸੀਂ ਰੈਂਟ ਤੇ ਰਹਿ ਰਹੇ ਹਾਂ ਤੇ ਸਮਾਨ ਕੋਈ
ਬੈਠਦਾ ਹੀ ਮੈਂ ਆ ਕੇ ਬੈਠਦਾ ਇੱਧਰ। ਨਹੀਂ ਨਹੀਂ ਬਹੁਤ ਵਧੀਆ ਜੀ, ਬਹੁਤ ਵਧੀਆ।
ਨਹੀਂ ਸਾਡੇ ਵੀ ਆਈ
ਨਹੀਂ ਰੱਖਿਆ।
ਅਸੀਂ ਵੀ ਐਂ ਬੈਠਦੇ ਆਂਗੇ।
ਆ ਸੇਮ ਹੀ ਆ। ਆਪਾਂ ਨੂੰ ਆਈ ਐਡਜਸਟ ਕਰਨਾ ਪੈਂਦਾ।
ਹਾਂ ਸਹੀ ਗੱਲ ਹੈ ਸਹੀ ਗੱਲ ਹੈ।
ਸਹੀ ਗੱਲ ਆ।
ਲਓ ਚਾਹ ਚੂ ਫੜੋ ਫਿਰ ਠੰਡੀ ਹੋ ਜਾਣੀ।
ਛੋਟੂ ਤੂੰ ਪਿੱਛੇ ਕਿਵੇਂ ਰਹਿ ਗਿਆ?
ਆਜੋ ਜੀ ਆਜੋ।
ਸੰਗਦਾ ਪਿਆ ਉਹ ਹੈ?
ਹਾਂ ਉਹ ਸੰਗ ਇਹ ਜ਼ਿਆਦਾ ਸੰਗ ਰਿਹਾ।
ਸੰਗਦਾ ਕਿਉਂ ਹੈ? ਸੰਗਦੇ ਕਿਉਂ ਹੋ? ਹੈ?
ਇਹ ਥੋੜਾ ਜਿਹਾ ਬਸ ਇਹ ਰਿਜ਼ਰਵ 'ਚ ਹੀ ਰਹਿੰਦਾ ਜੀ ਬੰਦਾ ਇਹ ਆਪਦੀ ਦੁਨੀਆ ਇਹਦੀ।
ਇੱਧਰ ਆ ਜਾਓ ਤੁਸੀਂ।
ਇਹ ਦੁਨੀਆ ਆਪਣੀ ਹੀ ਆ।
ਤੁਸੀਂ ਇੱਧਰ ਆ ਜਾਓ ਭਾਜੀ
ਆਜੋ।
ਹਾਂਜੀ ਚਲੋ ਆਉਣਾ ਮੈਂ।
ਚੇਅਰ ਤੇ ਆ ਜਾਓ ਆ ਜਾਓ।
ਸਹੀ ਗੱਲ ਆ ਹਾਂਜੀ। ਸਾਨੂੰ ਥੋੜੀ ਜਗ੍ਹਾ ਹਜੇ।
ਹਾਂ। ਨਹੀਂ ਤੁਹਾਨੂੰ ਵੀ ਹੋ ਗਿਆ ਕਾਫੀ ਟਾਈਮ
ਜੀ ਹਾਂਜੀ ਕਾ- ਕਾਫੀ ਟਾਈਮ ਹੋ ਗਿਆ ਅਸੀਂ ਲੱਗੇ ਤਾਂ ਹੋਇਆ ਲੋਕਡਾਊਨ ਮੌਕੇ ਤੇ ਜਦੋਂ
ਯਾਰ ਕਰਵਾ ਲਿਆ ਕਰੋ ਪਰ ਗਾਹ ਪੈ ਗਿਆ ਸੀ ਯਾਰ ਬਹੁਤ ਜ਼ਿਆਦਾ 4 ਤੋਂ 6
ਹਾਂ ਲੋਕਡਾਊਨ
ਲੋਕਡਾਊਨ ਲੱਗਿਆ ਸੀਗਾ
ਹਫ਼ਤੇ ਨਿਕਲੇ ਲੋਕਡਾਊਨ
ਸੀ ਹਾਂ।
ਫਿਰ ਅਸੀਂ ਹਟ ਗਏ ਸੀਗੇ।
ਤੋਂ ਬਾਅਦ।
ਅਸੀਂ ਲੋਕਡਾਊਨ ਤੋਂ ਬਾਅਦ ਲੱਗੇ ਆ।
ਹਾਂਜੀ ਬਾਹਰ ਲੱਗੇ ਆ।
ਅਸੀਂ ਲੋਕਡਾਊਨ ਤੋਂ ਬਾਅਦ ਲੱਗੇ ਹਾਂ।
ਫਿਰ ਅਸੀਂ ਹਟ ਗਏ ਫਿਰ ਫਿਰ ਅਸੀਂ ਲੱਗ ਗਏ।
ਅੱਛਾ
ਉਹਦੇ ਐਕਚੁਅਲੀ ਸੀਗਾ ਲੋਕਡਾਊਨ ਦੇ ਵਿੱਚ ਕੀ ਸੀਗਾ ਜੀ ਸਾਨੂੰ ਵੀ ਛੁੱਟੀ ਹੋ ਗਈ ਸੀ ਉਦੋਂ। ਇੱਕ ਮਹੀਨੇ ਵਾਂਗੂ ਘਰੇ ਹੀ ਰਹੇ।
ਹੂੰ ਹੂੰ ਉਦੋਂ ਟਾਈਮ ਭਾਜੀ ਹੁਰੀ ਤਾਂ ਲੋਕਡਾਊਨ ਦੇ ਲੱਗੇ ਹੋਏ ਨੇ ਵੀਡੀਓ ਬਣਾਉਣ।
ਉਦੋਂ ਟਾਈਮ ਸੀਗਾ ਅਸੀਂ ਤਾਂ ਉਦੋਂ ਤਾਂ ਲਾ ਗਏ ਸੀਗੇ।
ਉਦੋਂ ਵਿਹਲੇ ਸੀ ਘਰੇ ਸੀਗੇ।
ਆਪਾਂ ਉਦੋਂ ਉਦੋਂ ਆਪਾਂ ਸਿਰਫ ਵਿਹਲੇ ਹੁੰਦੇ ਸੀ।
ਅਸੀਂ ਫਿਰ ਰੁਕ ਗਏ ਉਸ ਤੋਂ ਬਾਅਦ ਅਸੀਂ ਅ, ਪਿਛਲੇ ਜੂਨ ਚ ਪਾਈ ਹੈ ਵੀਡੀਓ ਪੂਰੇ 3 ਸਾਲ ਬਾਅਦ।
ਲੋਕਡਾਊਨ 2020 ਚ ਅਸੀਂ ਲੱਗੇ ਸੀਗੇ।
ਓਕੇ ਓਕੇ
2020 ਚ ਹਾਂ।
ਹਾਂ 2020 ਚ ਹਾਂ 2020 ਚ ਲੱਗੇ। ਜਦੋਂ ਘਰੇ ਬੈਠੇ ਰਹਿਣਾ ਤੇ ਉਧਰ ਕਿਸੇ ਦਾ YouTube ਤੇ ਦੇਖ ਲੈਣਾ ਵੀਡੀਓ ਵੀ ਕੁਛ ਆ ਮਿਲ ਰਿਹਾ।
ਹਾਂਜੀ।
ਹਾਂਜੀ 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 ਹਾਂਜੀ।
ਹਾਂ।
ਮੈਂ ਕਿਹਾ ਇਹਦਾ ਕੰਮ ਹੀ ਸੌਖਾ ਹੈ।
ਹਾਂਜੀ।
ਇਹਦਾ ਕੰਮ ਹੀ ਕੋਈ ਨਹੀਂ ਹੈਗਾ।
ਹਾਂਜੀ।
ਜਦੋਂ ਬਣਾਉਣ ਲੱਗਣਾ ਉਦੋਂ ਕੋਈ ਸਮਝ ਬੋਲਿਆ ਨਹੀਂ
ਸਹੀ
ਜਦੋਂ ਵਿਊ ਨਾ
ਜਾਣਾ।
ਗੱਲ ਆ।
ਜਦੋਂ ਵਿਊ ਨਾ ਆਉਣੇ ਫਿਰ ਇਹ ਲੱਗਣਾ ਯਾਰ ਇਹਦਾ ਕੰਮ ਯਾਰ ਇਹਦਾ ਇਹਨਾਂ ਦੇ ਇੰਨੀ 25 25 ਹਜ਼ਾਰ 50 50 ਹਜ਼ਾਰ ਵਿਊ ਆਏ ਹੋਏ ਨੇ।
ਘੰਟਿਆਂ 'ਚ ਹੋ ਜਾਂਦੇ ਨੇ।
ਹਾਂ ਮੈਂ ਕਿਹਾ ਸਾਡੇ ਤਾਂ ਮੈਂ ਕਿਹਾ 400 200 100 ਟੱਪਦਾ ਸੀ ਮਸਾਂ 100 ਜਿਹਦੇ ਟੱਪ ਜਾ ਖੁਸ਼ੀ ਮਨਾਉਂਦੇ ਸੀਗੇ।
ਦਮਨ।
ਸਹੀ ਗੱਲ ਆ ਹਾਂਜੀ।
ਸਹੀ ਗੱਲ ਆ 100 ਤੇ ਖੁਸ਼ੀ ਹੁੰਦੀ ਸੀਗੀ।
ਹਾਂ।
ਬੜੀ ਸਟਰਗਲ ਕੀਤੀ। ਤਿੰਨ
ਜਦੋਂ ਪਹਿਲੀ 100 ਹੋਈ ਅਸੀਂ ਬੜੇ ਖੁਸ਼ ਹੋਏ ਵੀ 100 ਹੋ ਗਈ ਚਲੋ। ਫਿਰ
ਹਾਂ ਤਿੰਨ
ਹਾਂ।
1000 ਤੇ ਗਈ ਨਾ ਜਦੋਂ 500 ਹੀ ਹੋਈ 500 ਵੀ ਹੋ ਗਈ ਬੜੀ ਖੁਸ਼ੀ ਹੋਣੀ।
ਹਾਂ।
ਐਂ ਹੈ।
ਚਲੋ ਨਹੀਂ ਅਸੀਂ ਜਿੱਦ- ਜਿੱਦਣ ਫਸਟ ਵੀਡੀਓ ਬਣਾਈ ਹੈ ਨਾ ਐਵੇਂ ਵੇਂਦੇ ਵੇਂਦੇ ਮੈਂ ਸਿਮਰਨ ਸਿਮਰਨ ਪਟਿਆਲੇ ਸੀ ਅਸੀਂ ਮੈਂ ਸਿਮਰਨ ਵੀਡੀਓ ਬਣਾਈ ਮੈਂ ਸ਼ਿਮਲਾ ਮਿਰਚ ਦੀ ਸਬਜ਼ੀ ਬਣਾ ਲਈ ਮੈਂ ਪਰ ਮੇਰਾ ਮੂੰਹ ਨਾ ਆਵੇ।
ਹਾਂਜੀ। ਹਾਂਜੀ।
ਬਸ ਐਵੇਂ ਵੀਡੀਓ ਬਣਾ ਮੈਂ ਕਿਹਾ ਉਹ ਫਸਟ ਵੀਡੀਓ ਪਾਈ ਹਨਾ ਦੋ ਜਣਿਆਂ ਨੇ ਵੇਖ ਲੈਣੀ ਤਿੰਨ ਐ ਹੋਣਾ ਕਿ ਕਿਸੇ ਅਣਜਾਣ ਨੇ ਵੇਖੀ ਹੈ ਚਲ ਦੋ ਦੋ ਜਣਿਆਂ ਨੇ ਵੇਖੀ ਬੜਾ ਮਤਲਬ ਪੋਜ਼ਿਟਿਵਿਟੀ ਜਿਹੀ ਮਿਲਣੀ ਕਿ ਬੜਾ ਵਧੀਆ ਲੱਗ ਰਿਹਾ।
ਹਾਂ ਸਹੀ ਗੱਲ ਆ। ਹਾਂਜੀ ਹਾਂਜੀ। ਸਹੀ।
ਹੌਲੀ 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 ਟਾਈਮ ਤਾਂ ਲੱਗਦਾ ਚਲੋ।
ਲੱਗਦਾ ਟਾਈਮ ਤਾਂ।
ਨਾਲੇ ਤੁਸੀਂ ਕਹੇ ਭਰਾ ਤੁਹਾਡਾ ਦੇ ਦੇ ਕੇ ਪੈਸੇ ਕਮਲਾ ਹੋ ਗਿਆ ਵਿਚਾਰਾ ਤੁਸੀਂ ਪੈਸੇ ਨਹੀਂ ਫੜੇ ਉਹਦੇ ਕੋਲੋਂ ਹੈਂ? ਆਪ ਤੁਸੀਂ ਬੜੇ ਖਰਾਬ ਹੋ।
ਨਹੀਂ ਨਹੀਂ।
ਨਹੀਂ ਜੀ ਕੋਈ ਗੱਲ ਨਹੀਂ।
ਨਹੀਂ ਯਾਰ ਆਹ ਤੁਸੀਂ ਖੇਚਲ ਜ਼ਿਆਦਾ ਕੀਤੀ ਹੈ।
ਨਹੀਂ ਨਹੀਂ ਦੀਦੀ ਕੁਛ ਨਹੀਂ ਹੈਗਾ ਛੋਟੀ ਜਿਹੀ ਪਿਆਰ ਦੀ ਕੋਸ਼ਿਸ਼ ਆ ਸਾਡੀ ਇਹ ਕੁਛ ਨਹੀਂ ਹੈਗਾ।
ਨਹੀਂ ਕੋਈ ਜ਼ਿਆਦਾ ਨਹੀਂ ਹੈਗੀ।
ਨਹੀਂ ਨਹੀਂ ਇਹ ਤਾਂ
ਤੁਸੀਂ ਤਾਂ ਆਪ ਭੁੱਖੇ ਹੋ ਨਾ ਚੀਜ਼ਾਂ ਦੇ।
ਹੁਣ ਇਹ ਦੇਖੋ ਸਾਉਣ ਦਾ ਮਹੀਨਾ ਭੈਣ ਕੋਲ ਜਾਂਦੇ ਤੇ ਸੰਧਾਰਾ ਤਾਂ ਲੈ ਕੇ ਜਾਂਦਾ ਬੰਦਾ
ਨਹੀਂ ਨਹੀਂ।
ਅਸੀਂ ਖਾਲੀ ਪਹੁੰਚ ਭੈਣ ਕੋਲੇ।
ਠੀਕ ਆ? ਹੈਂ? ਉਹ ਅਸੀਂ ਕੋਈ ਜ਼ਿਆਦਾ ਨਹੀਂ ਲੈ ਗਏ ਇੱਕ ਸੂਟ ਆ ਇੱਕ ਟੀ-ਸ਼ਰਟ ਆ ਵੀਰ ਜੀ ਵਾਸਤੇ ਇੱਕ ਬਿਸਕਟ ਨੇ ਇੱਕ ਡੱਬਾ ਕਿੰਨਾ ਕੁ ਜ਼ਿਆਦਾ ਸਮਾਨ ਆ ਕੋਈ ਜ਼ਿਆਦਾ ਨਹੀਂ ਹੈਗਾ ਇੰਨਾ ਕੁ ਤਾਂ
ਨਹੀਂ ਨਹੀਂ।
ਨਹੀਂ ਉਹ ਘਰ ਦੇ ਕਢਾਏ ਹੋਏ ਆ ਖਾ ਲਿਓ।
ਬੰਦਾ ਲੈਂਦਾ ਹੀ ਹੈ ਜੀ।
ਉਹ ਤਾਂ ਅਸੀਂ ਖਾਣੇ ਖਾਣੇ ਨੇ।
ਡੱਬਾ ਉਹ ਨਹੀਂ ਹੈਗਾ ਜੀ ਉਹ ਪੀਪਾ ਆ ਉਹ।
ਉਹ ਪੀਪਾ ਵੱਡਾ ਡੱਬਾ ਐ ਨਹੀਂ ਹੈਗਾ ਕਿ ਆਹ ਡੱਬਾ ਏ ਉਹ ਉਹ ਐਡਾ ਡੱਬਾ ਹੈ।
ਨਾ ਨਾ ਖੋਲ ਕੇ ਲੈ ਕੇ ਆਏ ਵਿਚਾਰੇ ਖੋਲ ਕੇ।
ਉਹ ਹੁਣ ਤੁਹਾਡੀਆਂ ਦੂਜੀਆਂ ਭੈਣਾਂ ਨੂੰ ਵੀ ਜਾਣੇ ਨੇ ਨਾ ਪਿੰਡ ਵਾਲੀਆਂ ਨੂੰ ਵੀ ਜਾਣੇ ਨੇ ਨਾ ਪਿੰਡ ਵੀ ਜਾਣੇ ਨੇ।
ਸਹੀ ਗੱਲ ਆ ਹਾਂਜੀ ਪਿੰਡ ਵੀ। ਅਸੀਂ ਪਿੰਡ ਵੀ ਜਾਣਾ ਫਿਰ ਜਾ ਕੇ ਆਵਾਂਗੇ ਫੇਰ।
ਤੁਸੀਂ ਬਹਿ ਜਾਓ ਤੁਸੀਂ ਚੱਲ ਪਏ ਤੁਸੀਂ ਫਟਾਫਟ।
ਨਹੀਂ ਬਸ ਅਸੀਂ ਕਈ
ਨਹੀਂ ਫਿਰ ਸਾਨੂੰ ਟਾਈਮ ਲੱਗ ਜਾਣਾ ਜੀ।
ਹੋਰ ਵੰਸ਼ ਨੂੰ ਕੱਢੋ।
ਮੈਂ ਬੂਟ ਕਿੱਥੇ ਇੱਧਰ ਵੀ ਚੱਲਦੇ ਆ।
ਇੱਧਰ ਹੈ। ਦੇਖ ਕੱਢ ਕੱਢਿਓ।
ਇੱਧਰ ਹੈਗੇ।
ਅਸੀਂ ਫੇਰ ਆਵਾਂਗੇ ਟਾਈਮ ਕੱਢ ਕੇ ਕਦੇ। ਹੁਣ ਐ ਆ ਵੀ ਜਾਣਾ ਜ਼ਿਆਦਾ ਜਗ੍ਹਾ ਤੇ ਅਸੀਂ।
ਦਮਨ ਕੀ ਕਰਦੀ ਹੈ? ਦਮਨ ਆ ਜਾ ਪੁੱਤ।
ਆ ਇੱਧਰ
ਨਹੀਂ ਨਹੀਂ
ਨਹੀਂ ਨਹੀਂ ਇੰਨੇ ਨੀ ਲੈਣੇ।
ਆ ਇੱਧਰ
ਨਹੀਂ
ਨਾ ਨਾ ਬਸ
ਨਹੀਂ
ਨਹੀਂ ਨਹੀਂ ਇੰਨੇ ਨੀ
ਨਾ ਨਾ।
ਨਹੀਂ ਨਹੀਂ ਨਹੀਂ।
ਲੈਣੇ। ਨਹੀਂ ਨਹੀਂ ਇਹ
ਤੁਸੀਂ ਐ ਪਤਾ ਕਿ ਐ ਨਾ ਕਰੋ ਤੁਸੀਂ।
ਹੁਣ ਬੋਲ ਹੁਣ ਹੁਣ ਬੋਲਿਓ ਨਾ।
ਨਹੀਂ ਨਹੀਂ ਪਲੀਜ਼ ਨਹੀਂ ਨਹੀਂ ਇੰਨੇ ਘੱਟ ਕਰ।
ਮੈਂ ਬੱਚਿਆਂ ਨੂੰ ਦੇਣੀ ਤੁਹਾਨੂੰ ਤਾਂ ਮੈਂ ਨਹੀਂ ਘੱਟ ਬਸ 200 ਰੁਪਿਆ ਬਸ 200 ਹੈ ਬਸ।
ਲੈ ਕੇ ਲੈ ਕੇ ਜਾਵਾਂਗੇ ਬਸ ਪਿਆਰ ਦੇ ਦਿਓ ਪਿਆਰ ਦੇ ਦਿਓ ਬਸ। ਨਹੀਂ ਨਹੀਂ 200 ਦੇ ਵਿੱਚ ਤਾਂ ਕਿੰਨਾ ਪਾਇਆ ਹੋਇਆ। ਨਹੀਂ ਨਹੀਂ।
ਪੈਰੀਂ ਹੱਥ ਲਾਓ ਪਿਆਰ ਲਾਓ। ਚਲੋ। ਹਾਂ ਹਾਂ।
ਨਹੀਂ ਪੁੱਤਰੀ ਫੜ ਮੰਮਾ ਨੂੰ ਨਹੀਂ ਨਹੀਂ ਫੜ ਮੇਰਾ
ਠੀਕ ਆ?
ਨਹੀਂ ਨਹੀਂ ਵੱਧ ਇੰਨੇ ਨਹੀਂ ਨਹੀਂ ਇੰਨੇ ਨਹੀਂ ਲੈਣੇ ਹੈਗੇ।
ਨਹੀਂ ਨਹੀਂ ਬਸ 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 ਨਹੀਂ ਨਹੀਂ ਕੁਝ ਦਿੱਤਾ ਕੀ ਮੈਂ ਉਹਨਾਂ ਵਿਚਾਰਿਆਂ ਨੂੰ?
ਘੱਟ ਕਰ ਦਿਓ ਪਲੀਜ਼
ਘਟਾ ਦਿਓ ਤੁਸੀਂ ਆਪ ਹੀ ਘਟਾ ਦਿਓ।
ਨਹੀਂ ਘਟਾਤੇ ਭਾਜੀ 200 ਰੁਪਿਆ ਸਾਰਾ ਕਿੰਨਾ ਕੁ।
200 ਨਹੀਂ ਹੈਗਾ ਬਹੁਤ ਆ ਦੀਦੀ।
200 ਚਲੋ ਬਹੁਤ ਜ਼ਿਆਦਾ ਆ। ਘੱਟੋ ਘੱਟ ਹਜ਼ਾਰ ਲੱਗਦਾ ਮੈਨੂੰ ਤੁਸੀਂ
ਇੱਕ ਇੱਕ ਜਣੇ ਨੂੰ ਹੈ ਇੱਕ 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 ਜਣੇ ਨੂੰ ਹੈ।
ਉਹ ਇਕੱਲੇ ਦੋ ਜਾਣੇ ਨੇ ਵਿਚਾਰੇ ਉਹ ਹੈ ਐ ਨਾ ਕਰੋ।
ਹੈ?
ਹੋਰ ਕੋਈ ਚੀਜ਼ੀ ਚੂਜੀ ਖਾ ਲੈਣਗੇ।
ਹੋਰ ਚਾਕਲੇਟ ਖਾ ਲਿਓ। ਮੈਂ ਕਿਹੜਾ ਜ਼ਿਆਦਾ ਕੁਝ ਦਿੱਤਾ। ਆਉਣਾ ਹੈ ਚੰਗਾ ਹੁਣ ਜਦੋਂ ਵੀ ਸੰਗਰੂਰ ਆਏ ਆਉਣਾ ਹੈ ਸਾਡੇ ਕੋਲ ਜ਼ਰੂਰ। ਹਾਂ।
ਠੀਕ ਹੈ ਜੀ।
ਬਸ ਠੀਕ ਹੈ ਹੁਣ ਤਾਂ ਸਾਉਣ ਨੂੰ ਮੈਂ ਵੀ ਵੇਟ ਕਰਿਆ ਕਰੂੰਗੀ ਕਿ
ਚੱਲਦੇ ਨੀਚੇ ਚੱਲਦੇ।
ਹਾਂਜੀ ਹਾਂਜੀ ਜ਼ਰੂਰ।
ਮੇਰਾ ਸੰਧਾਰਾ ਆਉਣਾ ਹੈ।
ਜ਼ਰੂਰ ਦੀਦੀ ਜ਼ਰੂਰ।
ਕਿ ਨਹੀਂ?
ਪੰਜ ਫੁੱਟ ਨਾ ਸੱਤ
ਪੰਜ ਫੁੱਟ 9 ਜਾਂ 8 8 ਜਾਂ 9
ਪੰਜ ਨੌ ਦਸ ਅੱਠ ਨੌ ਹੋਣੇ।
ਮੇਰੀ ਸੱਤ ਆ ਫਿਰ ਸਾਢੇ ਸੱਤ।
ਭਰਾ ਮੇਰਾ ਹੈਗਾ 6 6 2 ਦਾ?
ਉਹ 6 2 6.5 ਦਾ ਉਹ।
ਸਾਢੇ ਛੇ ਦਾ ਭਰਾ ਮੇਰਾ। ਉਹ ਇਹਨਾਂ ਤੋਂ ਵੀ ਲੰਬਾ ਹੈ।
ਅੱਛਾ ਜੀ।
ਹਾਂ ਇਹਨਾਂ ਤੋਂ ਲੰਬਾ।
ਇਹਨਾਂ ਦਾ ਬ੍ਰਦਰ ਬਹੁਤ ਲੰਬਾ ਉਹ ਵੀ 6 ਫੁੱਟ 2-3 ਇੰਚ ਆ।
ਹਾਂ ਉਹ ਵੀ ਲੰਬਾ ਤੁਹਾਡਾ ਲੰਬਾ ਹਾਂ।
ਉਹਦੀ ਹਾਈਟ ਬਹੁਤ ਆ।
ਹੋਰ ਬਹਿ ਜਾਂਦੇ ਯਾਰ ਘੜੀ।
ਚਲੋ ਠੀਕ ਹੈ ਜੀ ਗਰਮੀ ਬਹੁਤ ਹੈ। ਜੀ ਬਹੁਤ ਵਧੀਆ ਲੱਗਿਆ।
ਚਲੋ ਥੱਲੇ ਜਾਂਦੇ ਹੁਣ। ਸਾਨੂੰ ਵੀ ਬਹੁਤ ਵਧੀਆ ਲੱਗਿਆ। ਆ ਜਾਓ ਬੱਚੇ ਥੱਲੇ ਜਾਂਦੇ ਆ।
ਠੀਕ ਹੈ ਜੀ।
ਇਹ ਆ ਹਾਂ, ਇਹ
ਇਹ ਸਾਰੇ ਰਹਿੰਦੇ ਨੇ ਇੱਥੇ?
ਵੀਡੀਓ ਦੇਖਦੇ ਹੁੰਦੇ ਸੀ ਕਦੇ ਸੋਚਿਆ ਸੀ ਆਵਾਂਗੇ ਆਪਾਂ ਹੈ?
ਅੰਕਲ ਪੁਲਿਸ 'ਚ ਨੇ।
ਅੱਛਾ ਜੀ।
ਆਂਟੀ ਦੇ ਬੇਟਾ ਪੁਲਿਸ 'ਚ।
ਬਲਜਿੰਦਰ?
ਹਾਂਜੀ ਹਾਂਜੀ।
ਮੈਂ ਕਿਹਾ ਵੀਡੀਓ ਦੇਖਦੇ ਹੁੰਦੇ ਕਦੇ ਸੋਚਿਆ ਸੀ ਮਿਲਾਂਗੇ ਆਵਾਂਗੇ ਆਪਾਂ। ਹੈਂ?
ਹੁਣ ਤਾਂ ਮਿਲਾ ਮਿਲਿਆ ਕਰੋ ਰੋਜ਼ ਆਇਆ ਕਰੋ ਆਉਂਦੇ ਜਾਂਦੇ।
ਹਾਂਜੀ ਹਾਂਜੀ ਜਦੋਂ ਆਵਾਂਗੇ ਮਿਲ ਕੇ ਜਾਇਆ ਕਰਾਂਗੇ।
ਹਾਂ।
ਉਹ ਤਾਂ ਸਿੱਧੀ ਆਏ ਕਿਉਂਕਿ ਸਾਨੂੰ ਮੈਨੂੰ ਆਈਡੀਆ ਸੀ ਨਾ ਇਹ ਰਾਹ ਦਾ ਸਾਰੇ ਦਾ।
ਹਾਂ।
ਸਿੱਧਾ ਹੀ ਇਹ ਸਿੱਧਾ ਰਸਤਾ ਕੋਈ ਇਸ਼ੂ ਨਹੀਂ।
ਇੱਥੇ ਗਏ ਬਹੁਤ ਆ
ਨਹੀਂ ਵਧੀਆ ਨਾਲੇ ਇੱਥੇ।
ਸੇਫ ਹੈ ਕਾਮ ਹੈ ਰੌਲਾ ਗੋਲਾ ਨਹੀਂ ਹੈਗਾ ਉਰੇ।
ਹਾਂ ਬਸ ਨਾਲੇ ਬਾਜ਼ਾਰ ਤੋਂ ਹੈ
ਹਾਂਜੀ ਬਹੁਤ ਸ਼ਾਂਤ ਆ
ਬਹੁਤ ਵਧੀਆ ਏਰੀਆ ਹੈ।
ਸ਼ਾਂਤੀ ਹੈ।
ਹਾਂਜੀ।
ਹਾਂ।
ਹੂੰ।
ਇਹ ਤਕਰੀਬਨ ਇੱਥੇ ਪੁਲਿਸ ਵਾਲਿਆਂ ਦੇ ਹੀ ਨੇ ਜ਼ਿਆਦਾਤਰ ਇਹਨਾਂ ਦੇ
ਸਾਰੇ
ਸਾਰੇ ਪੁਲਿਸ ਰਿਟਾਇਰ
ਮੁਲਾਜ਼ਮ ਹਨਾ।
ਪੁਲਿਸ ਵਾਲੇ ਨੇ।
ਹੋ ਜਾਂਦੇ ਨੇ ਉਰੀ
ਹਾਂ।
ਹਾਂਜੀ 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 ਹਾਂਜੀ।
ਕੋਠੀ ਪਾ ਲੈਂਦੇ ਨੇ ਹਾਂ।
ਹਮ।
ਚਲੋ ਚੱਲੀਏ ਗਰਮੀ ਚ ਕਿਉਂ ਖੜਨਾ ਸਾਰੇ
ਚਲੋ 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 ਠੀਕ ਹੈ ਜੀ
ਠੀਕ ਹੈ ਜੀ ਅੱਛਾ ਬੇਟਾ
ਜਾਣੇ ਮੱਚ ਰਹੇ ਆ।
ਠੀਕ ਹੈ ਸਤਿ ਸ਼੍ਰੀ ਅਕਾਲ ਭਾਜੀ
ਬਾਏ
ਠੀਕ ਹੈ ਦੀਦੀ
ਠੀਕ ਹੈ
ਠੀਕ ਹੈ ਜੀ
ਠੀਕ ਹੈ ਪੁੱਤ
ਓਕੇ ਬਾਏ ਬਾਏ ਪੁੱਤਰੀ।
ਸਤਿ ਸ਼੍ਰੀ ਅਕਾਲ।
ਹਾਂਜੀ ਥੋੜੀ ਦੇਰ ਉਹ ਹਾਂ ਅੰਦਰ ਗੈਸ ਜੀ ਬਣ ਜਾਂਦੀ ਹੈ ਜੀ। ਸਾਡੇ ਤੋਂ ਧੂੰਆਂ ਹੋ ਗਈ ਹੋਵੇ ਕੋਈ
ਠੀਕ ਹੈ ਪੁੱਤਰੀ ਬਾਏ।
ਠੀਕ ਹੈ ਦੀਦੀ ਆਇਓ ਹੁਣ ਜਦੋਂ ਆਏ।
ਹਾਂ ਹਾਂ
ਹਾਂਜੀ ਹਾਂਜੀ ਹਾਂਜੀ।
ਹੁਣ ਅੱਗੇ ਜਾ ਕੇ ਮੁੜ ਕੇ ਆਉਣਾ ਪੈਣਾ ਜੀ ਸਾਨੂੰ ਥੋੜਾ ਜਿਹਾ
ਫੋਨ ਕਰ ਦਿਓ ਫੋਨ। ਨਹੀਂ ਤੁਸੀਂ ਰੋਂਗ ਸਾਈਡ ਵੀ ਆ ਜਾਓ ਕੋਈ ਗੱਲ ਨਹੀਂ।
ਆਹ ਤਾਂ ਰੌਂਗ ਸਾਈਡ ਵੀ ਜਾ ਸਕਦੇ ਆਪਾਂ
ਨਹੀਂ ਰੋਂਗ ਤਾਂ ਕਾਹਨੂੰ ਅੱਗੇ ਕਿੰਨਾ ਕੁ
ਐਂ ਜਾ ਕੇ ਥੋੜਾ ਜਿਹਾ ਉੱਥੋਂ 500 ਮੀਟਰ ਹੀ ਹੋਊਗਾ 60 35 ਦਾ।
500 ਮੀਟਰ ਚਲੋ ਠੀਕ ਹੈ ਜੀ
ਠੀਕ ਹੈ ਬਾਏ ਬਾਏ ਬਾਏ।
ਠੀਕ ਹੈ ਜੀ।
ਮੈਂ ਨਾ
ਹਾਂਜੀ ਹੁਣ ਅਸੀਂ ਦੀਦੀ ਹੁਣਾਂ ਨੂੰ ਮਿਲ ਲਏ ਸੀਗੇ ਤੇ ਹੁਣ ਅਸੀਂ ਚੱਲੇ ਵਾਪਸ। ਹੁਣ ਚੱਲੇ ਦੀ- ਮੰਮੀ ਨੂੰ ਲੈਣਾ ਪਹਿਲਾਂ ਅਸੀਂ ਆਪਣਿਆਂ ਨੂੰ ਫਿਰ ਅਸੀਂ ਲੈਣਾ ਵਾ ਫਿਰ ਦੀਦੀ ਹੁਣਾਂ ਕੋਲ ਜਾਣਾ ਨਣਦਾਂ ਕੋਲੇ ਆਪਣੀਆਂ ਕੋਲੇ।
ਇਹਨਾਂ ਨੇ ਬਹੁਤ ਜ਼ਿਆਦਾ ਰਿਕਾਰਡ ਕੀਤਾ ਨਾ।
ਸਾਡੇ ਦੀਦੀ ਹੁਣੇ bassi family ਵਾਲੇ ਜਿਹੜੇ ਸੀਗੇ ਚੈਨਲ ਵਾਲੇ ਸੋਨੂ ਦੀਦੀ ਬਹੁਤ ਹੀ ਨਾਈਸ ਨੇ ਵਧੀਆ ਮਤਲਬ ਬਹੁਤ ਨਾਈਸ ਨੇ। ਭਾਜੀ ਇਦੋਂ ਨਾਈਸ ਨੇ ਦੀਦੀ ਇਦੋਂ ਨਾਈਸ ਨੇ ਬੱਚੇ ਇਦੋਂ ਨਾਈਸ ਨੇ ਉਹਨਾਂ ਦੇ। ਤੇ ਬਹੁਤ ਪਿਆਰ ਕੀਤਾ ਸਾਡਾ ਬਹੁਤ ਮਾਣ ਤਾਣ ਕੀਤਾ ਉਹਨਾਂ ਨੇ ਤੇ ਬਹੁਤ ਜ਼ਿਆਦਾ ਵਧੀਆ ਨੇ ਸਾਨੂੰ ਮਿਲ ਕੇ ਬਹੁਤ ਹੀ ਖੁਸ਼ੀ ਹੋਈ।
ਤੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਕਿ ਆਪਣੇ ਭੈਣ ਭਰਾ ਤੇ ਦੀ ਦਾ ਚੈਨਲ ਨਹੀਂ ਦੇਖਦੇ ਉਹ ਦੀ ਦਾ ਚੈਨਲ ਵੀ ਦੇਖਿਆ ਕਰਨ ਬਹੁਤ ਵਧੀਆ ਚੈਨਲ ਹੁੰਦਾ ਇਹਨਾਂ ਦਾ ਵੀ ਪਰਿਵਾਰਕ ਵੀਡੀਓ ਹੁੰਦੀ ਆ ਸਾਰੀ ਇਹਨਾਂ ਦੀ।
ਦੀਦੀ ਬਹੁਤ ਹੀ ਵਧੀਆ ਵੀਡੀਓ ਪਾਉਂਦੇ ਨੇ। ਦੀਦੀ ਵੀ ਅਮਨ ਦੀਦੀ ਇਹਨਾਂ ਦੇ ਸਿਸਟਰ ਨੇ ਮਿਸਟਰ ਮਿਸ ਬਾਸੀ ਇੱਕ ਆ ਗਗਨ ਦੀਦੀ ਆ ਬਾਸੀ ਵਲੌਗ ਉਹਨਾਂ ਦੇ ਤੇ ਇਹਨਾਂ ਦੇ ਸਾਰੇ ਹੀ ਚੈਨਲ ਬਹੁਤ ਵਧੀਆ ਨੇ ਬਹੁਤ ਹੀ ਵਧੀਆ ਵੀਡੀਓ ਹੁੰਦੀਆਂ ਨੇ।
ਹੂੰ
ਮੈਨੂੰ ਤਾਂ ਵੀਡੀਓ ਦੇਖ ਕੇ ਇਹਨਾਂ ਦਾ ਪਿਆਰ ਹੋ ਗਿਆ ਸੀ ਪਹਿਲਾਂ ਵੀਡੀਓ ਦੇ ਵਿੱਚ ਹੀ ਕਿਉਂਕਿ ਇਹਨਾਂ ਕਿਉਂਕਿ ਆਪਾਂ ਨੂੰ ਪਤਾ ਲੱਗ ਜਾਂਦਾ ਨਾ ਵੀਡੀਓ ਦੇਖ ਕੇ ਵੀ ਇਹਨਾਂ ਦੀ ਨੇਚਰ ਕਿਹੋ ਜਿਹੀ ਆ। ਤੇ ਮੈਨੂੰ ਆਉਂਦੇ ਸੀ ਵੀ ਮੈਂ ਇਹਨਾਂ ਨੂੰ ਹਾਏ ਮੈਂ ਇਹਨਾਂ ਨੂੰ ਮਿਲਣਾ ਮੈਂ ਇਹਨਾਂ ਨੂੰ ਮਿਲਣਾ ਪਰ ਮੇਰੀ ਪਰਮਾਤਮਾ ਨੇ ਨੇੜੇ ਹੋ ਕੇ ਸੁਣ ਲਈ ਤੇ ਅੱਜ ਮੇਰੀ ਮਨ ਦੀ ਰੀਝ ਉਹ ਪੂਰੀ ਹੋ ਗਈ।
ਹੈ ਜੀ ਨੇ।